ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਚੁਣਾਵ ਕਮਿਸ਼ਨ ਦੇ ਦਿਸ਼ਾ ਨਿਰਦੇਸ਼ ਅਨੁਸਾਰ ਫੇਅਰ ਤੇ ਫੇਥ ਚੋਣਾਂ ਕਰਵਾਉਣ ਸੰਬੰਧੀ ਪੰਜਾਬ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਔਰ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਰਾਰਤੀ ਅਨਸਰ ਹੋਵੇ ਜਾਂ ਕਿਸੇ ਤਰ੍ਹਾਂ ਦੀ ਵੀ ਕੋਈ ਸ਼ਰਾਬ ਜਿਹੜੀ ਇਹ ਚੋਣਾਂ ਦੌਰਾਨ ਚੱਲਦੀ ਹੈਗੀ ਆ, ਉਹਨੂੰ ਰੋਕਣ ਲਈ, ਉਹਦੀ ਰੋਕਥਾਮ ਲਈ ਖਾਸ ਤੌਰ ਤੇ ਪੁਲਿਸ ਨੂੰ ਨਿਰਦੇਸ਼ ਜਿਹੜੇ ਹੈਗੇ ਉਹ ਦਿੱਤੇ ਗਏ ਨੇ। ਔਰ ਅੱਜ ਦਿਹਾਤ ਪੁਲਿਸ ਵੱਲੋਂ ਨੌ ਸੌ ਤਿਰਾਸੀ ਪੇਟੀਆਂ ਨੌ ਸੌ ਤਿਰਾਸੀ ਪੇਟੀਆਂ ਰਿਕਵਰ ਕੀਤੀਆਂ, ਫੜੀਆਂ ਗਈਆਂ ਨੇ ਔਰ ਇੱਕ ਠੇਕੇ ਤੋਂ, ਜੋ ਦੱਸਿਆ ਜਾਂ ਜੋ ਜਾਣਕਾਰੀ ਹਜੇ ਤੱਕ ਮਿਲੀ ਹੈ ਵੀ ਇੱਕ ਠੇਕੇ ਤੋਂ ਦੂਸਰੇ ਠੇਕੇ ਤੇ ਟਰਾਂਸਫਰ ਕੀਤੀ ਜਾ ਰਹੀ ਸੀ। ਕਿ ਬਾਕੀ ਪੂਰੀ ਗੱਲਬਾਤ ਕੀ ਹੈਗੀ, ਕਿੱਦਾਂ ਫੜੀਆਂ ਗਈਆਂ ਨੇ, ਕੀ ਖਾਮੀਆਂ ਪਾਈਆਂ ਗਈਆਂ ਨੇ, ਸਾਡੇ ਨਾਲ ਇਸ ਵੇਲੇ ਡਾਕਟਰ ਅੰਕੁਰ ਗੁਪਤਾ ਐਸਐਸਪੀ ਨਾਲ ਹੈਗੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਕਿਵੇਂ ਲੱਗਿਆ ਕਿ ਇੱਕ ਠੇਕੇ ਤੋਂ ਦੂਜੇ ਠੇਕੇ ਤੇ ਜਾ ਰਹੀ ਆ ਔਰ ਕਿਵੇਂ ਤੁਹਾਨੂੰ ਲੱਗਾ ਕਿ ਇਹ ਇਲੀਗਲ ਹੈ?
ਜਿਵੇਂ ਤੁਸੀਂ ਆਪ ਹੀ ਦੱਸਿਆ ਜੀ, ਆਪਾਂ ਕੋਡ ਆਫ ਕੰਡਕਟ ਲਾਗੂ ਹੋਇਆ ਹੋਇਆ ਤੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਤੇ ਡੀਜੀਪੀ punjab, ਡੀਆਈਜੀ ਜਲੰਧਰ ਰੇਂਜ, ਸਾਰੇ ਸੀਨੀਅਰ ਅਫਸਰਾਂ ਦੀ ਬੜੀ ਸਾਨੂੰ ਸਟ੍ਰਿਕਟ ਹਦਾਇਤਾਂ ਹੈਗੀਆਂ ਨੇ।
ਬਿਲਕੁਲ ਬਿਲਕੁਲ।
ਸੋ ਉਹਨਾਂ ਦੇ ਬੇਸਿਸ 'ਤੇ ਅਸੀਂ ਆਪਣੀ ਸਪੈਸ਼ਲ ਬ੍ਰਾਂਚਿਸ ਨੂੰ ਵੀ ਐਕਟੀਵੇਟ ਕੀਤਾ ਹੋਇਆ ਤੇ ਨਾਲ ਪੂਰੀ ਅਸੀਂ ਚੌਕਸੀ ਬਣਾਈ ਹੋਈ ਹੈ। ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋ ਸਕਦੀ ਹੈ, ਸੋ ਉਹਦੇ ਸੰਬੰਧ ਦੇ ਵਿੱਚ ਅਸੀਂ ਨਾਕਾ ਲਗਾਇਆ।
ਹੂੰ ਹੂੰ
ਸਾਡੀ ਪੁਲਿਸ ਪਾਰਟੀ ਨੇ ਜੰਡੂ ਸਿੰਘਾ ਇਹ ਟਰੱਕ ਆ ਰਿਹਾ ਸੀ, ਇਹਨੂੰ ਇੰਟਰਸੈਪਟ ਕੀਤਾ।
ਹੂੰ
ਚੈੱਕ ਕਰਨ 'ਤੇ ਉਹਦੇ ਵਿੱਚ ਜਿਹੜੀ ਲਿਕਰ ਬਾਕਸਿਸ ਸਾਨੂੰ ਮਿਲੇ, ਉਹਨਾਂ ਕੋਲ ਕੁਝ ਡਾਕੂਮੈਂਟ ਜ਼ਰੂਰ ਸੀਗੇ ਜਿਨ੍ਹਾਂ ਨੂੰ ਅਸੀਂ ਚੈੱਕ ਕਰਨ ਲਈ ਐਕਸਾਈਜ਼ ਡਿਪਾਰਟਮੈਂਟ ਦੇ ਅਫੀਸ਼ੀਅਲਸ ਨਾਲ ਵੀ ਟਾਈ ਅਪ ਕੀਤਾ। ਉਹ ਮੌਕੇ 'ਤੇ ਆਏ, ਉਹਨਾਂ ਨੇ ਸਾਰਾ ਚੈੱਕ ਕੀਤਾ ਅਤੇ ਜਦੋਂ ਉਹਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੀ ਉਹ ਡਿਊਟੀ ਪੇਡ ਨਹੀਂ ਸੀ ਸ਼ਰਾਬ ਅਤੇ ਸੈਕਿੰਡਲੀ ਜਿਹੜੇ ਡਾਕੂਮੈਂਟ ਵੀ ਸੀਗੇ ਉਹ ਵੀ ਪੂਰੇ ਨਹੀਂ ਸੀ, ਜਿਸ ਦੇ ਆਧਾਰ 'ਤੇ ਸਾਰੀ ਕਾਰਵਾਈ ਅਮਲ ਵਿੱਚ ਲਿਆਂਦੀ।
ਅੱਛਾ ਸਰ, ਇੱਕ ਹੋਰ ਚੀਜ਼ ਦੇਖਣ ਨੂੰ ਆਉਂਦੀ ਹੈ, ਅਕਸਰ ਜਦੋਂ ਗੱਡੀਆਂ ਜਿਹੜੀਆਂ ਐਕਸਾਈਜ਼ ਦੀਆਂ ਗੱਡੀਆਂ ਚੱਲਦੀਆਂ ਨੇ, ਉਹਨਾਂ ਉੱਤੇ ਸਪੈਸ਼ਲੀ ਇੱਕ ਬੋਰਡ ਲੱਗਾ ਹੁੰਦਾ ਐਕਸਾਈਜ਼ ਕੰਟਰੈਕਟਰ ਦਾ। ਇਹਦੇ ਉੱਤੇ ਬੋਰਡ ਉਹ ਸੀਗਾ ਜਿਹੜਾ ਸ਼ੀਸ਼ੇ ਦੇ ਅੱਗੇ ਲੱਗਾ ਹੁੰਦਾ?
ਨਹੀਂ, ਇਸ ਤਰ੍ਹਾਂ ਦਾ ਤਾਂ ਕੋਈ ਬੋਰਡ ਨਹੀਂ ਸੀਗਾ ਜੀ, ਬਟ ਜਿਹੜੀ ਮੇਨ ਜਿਹੜੀ ਤਫਤੀਸ਼ ਗੱਲ ਸਾਹਮਣੇ ਆਈ ਉਹ ਇਹੀ ਗੱਲ ਆਈ ਵੀ ਜਿਹੜੇ ਡਾਕੂਮੈਂਟ ਸੀ ਉਹਨਾਂ ਕੋਲ, ਜਿਹੜਾ ਜਦੋਂ ਕੋਈ ਟਰਾਂਸਫਰ ਹੁੰਦੀ ਹੈ ਲਿਕਰ ਤਾਂ ਉਹਨਾਂ ਕੋਲ ਕੋਈ ਇੱਕ ਡਾਕੂਮੈਂਟ ਹੁੰਦਾ ਹੈ, ਪਰਮਿਟ ਹੁੰਦਾ।
ਹੂੰ ਹੂੰ ਹੂੰ
ਉਹ ਬੇਸਿਕਲੀ ਪਰਮਿਟ ਦੇ ਵਿੱਚ ਕਲੀਅਰਲੀ ਲਿਖਿਆ ਹੁੰਦਾ ਹੈ ਡਰਾਈਵਰ ਦਾ ਨਾਮ ਅਤੇ ਗੱਡੀ ਦਾ ਨੰਬਰ। ਉਹ ਦੋਨੋਂ ਹੀ ਜਦੋਂ ਫਿਜ਼ੀਕਲੀ ਚੈੱਕ ਕੀਤਾ, ਜਿਹੜਾ ਡਰਾਈਵਰ ਮੌਕੇ 'ਤੇ ਸੀਗੇ, ਫੇਕ ਨਹੀਂ ਮੈਂ ਕਹੂੰਗਾ ਕਿ ਉਹ ਨਹੀਂ ਸੀ, ਉਹ ਉਹਦੇ ਵਿੱਚ ਕੋਈ ਹੋਰ ਨੰਬਰ, ਡਰਾਈਵਰ ਦਾ ਵੀ ਨਾਮ ਅਲੱਗ ਸੀਗਾ ਅਤੇ ਗੱਡੀ ਨੰਬਰ ਵੀ ਅਲੱਗ ਸੀ, ਰਜਿਸਟ੍ਰੇਸ਼ਨ ਨੰਬਰ ਜਿਹੜਾ ਉਹ ਪਰਮਿਟ ਦੇ ਵਿੱਚ ਪਾਇਆ ਹੋਇਆ ਸੀ।
ਦੋਨੇ ਫੇਕ। ਹੂੰ ਡਰਾਈਵਰ ਵੀ ਅਲੱਗ ਸੀਗਾ।
ਸੋ ਜਿਸ ਦੇ ਆਧਾਰ 'ਤੇ ਐਕਸਾਈਜ਼ ਅਫੀਸ਼ੀਅਲ ਨੇ ਸਾਨੂੰ ਕਿਹਾ ਕਿ ਇਹ ਬਿਲਕੁਲ ਮਤਲਬ ਇਹ ਡਿਊਟੀ ਪੇਡ ਨਹੀਂ ਹੈ, ਤੋ ਇਹ ਇਲੀਗਲ ਦੀ ਕੈਟੇਗਰੀ 'ਚ ਆਉਂਦੀ ਹੈ, ਇਸ ਕਰਕੇ ਅਸੀਂ ਐਕਸਾਈਜ਼ ਐਕਟ ਦੀ ਪ੍ਰੋਵੀਜ਼ਨਸ ਦੇ ਅੰਡਰ ਐਫ ਆਈ ਆਰ launch.
ਇਹਦੇ 'ਚ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਚੋਣਾਂ ਦੇ ਵਿੱਚ ਵਰਤੀ ਜਾਣੀ ਸੀਗੀ ਜਾਂ ਸਮਥਿੰਗ?
ਦੇਖੋ, ਉਹਦੇ ਵਿੱਚ ਇਹ ਹੈ ਜੀ, ਇੰਨੀ ਵੱਡੀ ਕਨਸਾਈਨਮੈਂਟ ਸੀਗੀ ਅਤੇ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੀ ਸੀ। ਸੋ ਫਿਲਹਾਲ ਪ੍ਰੀਲਿਮਿਨਰੀ ਤੌਰ 'ਤੇ ਤਾਂ ਇਹੀ ਹੈ ਕਿ ਦੂਜੇ ਠੇਕੇ ਜਾਣੀ ਸੀ, ਬਟ ਉੱਥੋਂ ਕਿੱਥੇ ਅੱਗੇ ਕੀ ਸਮਗਲ ਹੋਣਾ ਸੀ ਜਾਂ ਕੀ ਉੱਥੋਂ ਐਂਡ ਪੁਆਇੰਟ 'ਤੇ ਕਿੱਥੇ ਜਾਣੀ ਸੀ, so that is a matter of investigation. ਉਹ ਅਸੀਂ ਤਫਤੀਸ਼ ਕਰਾਂਗੇ ਜੀ, ਉਹਦੇ ਵਿੱਚ ਪਤਾ ਚੱਲੂਗਾ।
ਇਹਦੇ 'ਚ ਇਹ ਵੀ ਪਤਾ ਲੱਗ ਗਿਆ ਵੀ ਕਿੰਗ ਪਿਨ ਕੌਣ ਹੈਗਾ, ਕਿਹਨੇ ਕਿਸ ਦੇ ਕਹਿਣ ਦੇ ਉੱਤੇ ਇਹ ਜਿਹੜੀ ਸਮਾਨ ਜਿਹੜਾ ਸ਼ਰਾਬ ਸੀਗੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਜਾ ਰਹੀ ਸੀ?
ਨਹੀਂ, ਇਹਦੇ ਵਿੱਚ ਜੀ ਇਹੀ ਹੈ ਵੀ ਜਿਹੜਾ ਅਸੀਂ ਫਿਲਹਾਲ ਤਾਂ ਜਿਹੜਾ ਉਹਦਾ ਚਾਲਕ ਸੀਗਾ, ਜਿਹਦਾ ਜਿਹਦਾ ਨਾਮ ਹੀ ਉੱਥੇ ਡਿਫਰੈਂਟ ਸੀ, ਉਹਨੂੰ ਅਸੀਂ ਅਰੈਸਟ ਕੀਤਾ ਹੈਗਾ ਤੇ ਉਹ ਉਹ ਤੋਂ ਹੀ ਅਸੀਂ ਪੁੱਛਗਿੱਛ ਕਰਾਂਗੇ ਵੀ ਕਿਵੇਂ ਅੱਗੇ ਸਾਰਾ ਚੱਲਿਆ, ਡਾਕੂਮੈਂਟਸ ਅਸੀਂ ਚੈੱਕ ਕਰਾਂਗੇ ਤੇ ਬਿਲਕੁਲ ਅਸੀਂ ਤਹਿ ਤੱਕ ਜਾਵਾਂਗੇ।
ਸੋ ਇਹ ਸਨ ਐਸਐਸਪੀ ਸਾਹਿਬ, ਜਿਨ੍ਹਾਂ ਨੇ ਕਲੀਅਰਲੀ ਕੀਤਾ ਕਿ ਜਿਹੜੇ ਡਾਕੂਮੈਂਟ ਸੀਗੇ, ਜਿਹੜੇ ਜਦੋਂ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੇ ਗੱਡੀ ਜਾਂਦੀ ਹੈ ਸ਼ਰਾਬ ਦੀ, ਉਹਦੇ 'ਚ ਇੱਕ ਡਾਕੂਮੈਂਟ ਪ੍ਰੋਵਾਈਡ ਕੀਤਾ ਜਾਂਦਾ ਜਿਹਦੇ ਉੱਤੇ ਬਕਾਇਦਾ ਤੌਰ ਤੇ ਡਰਾਈਵਰ ਦਾ ਨਾਮ, ਗੱਡੀ ਦਾ ਨੰਬਰ ਹੁੰਦਾ ਹੈ ਔਰ ਦੋਨੇ ਹੀ ਚੇਂਜ ਸੀਗੇ। ਜਿਹੜਾ ਡਰਾਈਵਰ ਸੀਗਾ ਉਹਦਾ ਨਾਮ ਡਾਕੂਮੈਂਟ 'ਚ ਨਹੀਂ ਸੀਗਾ, ਜਿਹੜੀ ਗੱਡੀ ਦਾ ਨੰਬਰ ਸੀਗਾ ਉਹ ਡਾਕੂਮੈਂਟ ਵਿੱਚ ਨਹੀਂ ਸੀਗਾ। ਇਸ ਤੋਂ ਕਲੀਅਰ ਹੈ ਕਿ ਕਿਤੇ ਨਾ ਕਿਤੇ ਇਲੀਗਲ ਤੌਰ ਤੇ ਇਹ ਸ਼ਰਾਬ ਜਿਹੜੀ ਲਿਜਾਈ ਜਾ ਰਹੀ ਸੀ, ਜਿਹਦੇ ਤੇ ਦਿਹਾਤ ਪੁਲਿਸ ਵੱਲੋਂ ਡਰਾਈਵਰ ਨੂੰ ਵੀ ਅਰੈਸਟ ਕਰ ਲਿਆ, ਸਰ ਨਾਲ ਦੀ ਨਾਲ ਗੱਡੀ ਵੀ ਆਪਣੇ ਕਬਜ਼ੇ 'ਚ ਲਈ ਔਰ ਨਾਲ ਦੀ ਨਾਲ ਜਿਹੜੀਆਂ ਨੌ ਸੌ ਤਿਰਾਸੀ ਪੇਟੀਆਂ ਸੀਗੀਆਂ, ਵੱਡੀ ਕੁਆਂਟੀਟੀ ਹੈ, ਉਹ ਨੌ ਸੌ ਤਿਰਾਸੀ ਪੇਟੀਆਂ ਵੀ ਕਬਜ਼ੇ 'ਚ ਲੈ ਲਿਆ। ਅੱਗੇ ਜਾਂਚ ਜਾਰੀ ਹੈ, ਕੌਣ ਕਿੰਗ ਪਿਨ ਨਿਕਲਦਾ, ਕਿੱਥੇ ਜਾਣੀ ਸੀ, ਕਿਹਦੇ ਕਹਿਣ ਦੇ ਇਸ਼ਾਰਿਆਂ ਦੇ ਉੱਤੇ ਇਹ ਜਿਹੜੀ ਟਰਾਂਸਪੋਰਟੇਸ਼ਨ ਹੋਈ ਹੈ, ਆਉਣ ਵਾਲਾ ਸਮਾਂ ਹੀ ਦੱਸੇਗਾ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।